ਜਿਵੇਂ ਜ਼ਿਮੀਂਦਾਰਾਂ ਨੂੰ DAP ਦੀ ਲੋੜ ਸੀ ਬਹੁਤ ਜ਼ਿਆਦਾ ਤੇ ਪੰਜਾਬ ਦੇ ਵਿੱਚ ਸ਼ਾਰਟੇਜ ਕਹਿ ਰਿਹਾ ਵੀ ਨਹੀਂ ਆ ਰਹੀ, ਨਹੀਂ ਆ ਰਹੀ, DAP ਨਹੀਂ ਆ ਰਹੀ। ਇਸ ਕਰਕੇ ਸਾਡੀ ਕੋਈ ਰਾਜਸਥਾਨ ਦੇ ਡੀਲਰ ਨਾਲ ਕਿਸੇ ਨਾਲ ਗੱਲ ਹੋਈ ਤੇ ਉਹ ਕਹਿੰਦਾ DAP ਤੁਹਾਨੂੰ ਦੇ ਦਿਆਂਗੇ। ਅਸੀਂ ਤਾਂ ਪੈਸੇ ਦੇ ਕੇ DAP ਖਾਦ ਮੰਗਵਾਉਣੀ ਸੀ, ਉਹਨਾਂ ਨੂੰ ਪੱਕੇ ਦੇ ਵਿੱਚ ਪੈਸੇ ਦੇ ਦਿੱਤੇ ਆ ਤੇ DAP ਖਾਦ ਉਹਨਾਂ ਨੇ ਸਾਡੇ ਕੋਲ ਜਦੋਂ ਭੇਜੀ ਤੇ ਭੇਜਣ ਤੋਂ ਬਾਅਦ ਪਤਾ ਲੱਗਾ ਵੀ ਇਹ DAP ਖਾਦ ਹੀ ਨਕਲੀ ਏ। ਸਾਡੇ ਤੋਂ ਪੈਸੇ ਜਿਹੜੇ ਉਹ ਪੱਕੇ 'ਚ ਲੈ ਗਏ ਨੇ ਤੇ ਖਾਦ ਉਹਨਾਂ ਨੇ ਨਕਲੀ ਭੇਜ ਦਿੱਤੀ। ਅਸੀਂ ਤਾਂ ਕਹਾਂਗੇ ਵੀ ਉਹਨਾਂ ਤੇ ਤੁਰੰਤ ਐਕਸ਼ਨ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਏ। ਉਹਨਾਂ ਤੋਂ ਪੈਸੇ ਸਾਡੇ ਵਾਪਸ ਆਉਣੇ ਚਾਹੀਦੇ ਆ ਤੇ ਖਾਦ ਉਹਨਾਂ ਨੂੰ ਵਾਪਸ ਦੇ ਦਈਏ ਅਸੀਂ।
ਕਿੱਡੀ ਸ਼ਰਮ ਵਾਲੀ ਗੱਲ ਹੈ ਸਾਡੀਆਂ ਸਰਕਾਰਾਂ ਵਾਸਤੇ, ਸਾਡੇ ਦੇਸ਼ ਦੀ ਸਰਕਾਰ ਵਾਸਤੇ। ਸ਼ਰੇਆਮ ਆਹ ਕੈਮਰਾਮੈਨ ਨੂੰ ਕਹਾਂਗਾ ਦਿਖਾ ਦੇ, ਸ਼ਰੇਆਮ ਨਕਲੀ DAP ਕਿਸਾਨਾਂ ਨੂੰ ਵੇਚੀ ਜਾ ਰਹੀ ਏ, ਜਿਹੜੀ ਆ ਟਰਾਲੀ ਦੇ ਵਿੱਚ ਵੀ ਪਈ ਏ, ਇੱਧਰ ਕਮਰੇ ਨੂੰ ਜੰਦਰਾ ਲੱਗਾ ਹੋਇਆ, ਇੱਧਰ ਵੀ ਪਈ ਏ। ਇੱਕ ਇਹ ਆੜ੍ਹਤੀ ਵੀਰ ਨੇ ਮੰਗਵਾਈ ਸੀ, ਇਹਦਾ ਨਾਲ ਇੱਕ ਪਾਰਟਨਰ ਏ। ਕਿੱਡੀ ਸ਼ਰਮ ਵਾਲੀ ਗੱਲ ਏ, ਰਾਜਸਥਾਨ 'ਚ ਅੱਜ ਵੱਡਾ ਜ਼ਖੀਰਾ ਵੀ ਫੜੀਚਾ DAP ਖਾਦ ਦਾ, ਉਹ DAP ਖਾਦ ਇੱਥੇ ਕਿਸਾਨਾਂ ਨੂੰ ਦਿੱਤੀ ਜਾ ਰਹੀ। ਆਹ ਜਿਹੜੀ DAP ਖਾਦ ਏ, ਇਹਦੇ ਨਾਲ ਝੋਨਾ ਕੀ ਨਿਕਲੇਗਾ ਜੇ ਝੋਨੇ ਨੂੰ ਪਈ? ਜਿਹਨੇ ਕਿਸੇ ਨੇ ਬਾਗ ਨੂੰ ਪਾਤੀ, ਬਾਗ ਚੋਂ ਕੀ ਇੱਥੇ ਕਿੰਨੂ ਕਿੱਡਾ ਕੁ ਮੋਟਾ ਕਰ ਲੈਣਗੇ? ਜੇ ਕਿਸੇ ਨੇ ਕਣਕ ਨੂੰ ਪਾਈ, ਕੀ ਕਣਕ ਹੋ ਜਾਏਗੀ? ਸ਼ਰਮ ਵਾਲੀ ਗੱਲ ਏ। ਇਸ ਬਾਬਤ ਜਿਹੜਾ ਸਾਰਾ ਘਟਨਾਕ੍ਰਮ ਵਾਪਰਿਆ, ਕਿਸਾਨਾਂ ਨਾਲ ਜਿਹੜਾ ਵੱਡਾ ਧੋਖਾ ਹੋਣ ਜਾ ਰਿਹਾ, ਅਸੀਂ ਆਪਦਾ ਫਰਜ਼ ਨਿਭਾਉਂਦੇ ਹੋਏ ਸਿੱਧਾ ਪੰਜਾਬ ਦੇ ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਫੋਨ ਲਾ ਕੇ ਸਥਿਤੀ ਤੋਂ ਜਾਣੂ ਕਰਵਾਤਾ ਹੈ ਵੀ ਆਹ ਜਿਹੜਾ ਬੜਾ ਵੱਡਾ ਧੋਖਾ ਜਿਹੜਾ ਕਿਸਾਨਾਂ ਨਾਲ ਹੋਇਆ ਹੈ ਤੇ ਆਹ ਆੜ੍ਹਤੀ ਵੀਰ ਖਾਦ ਲਿਆਇਆ, ਕਿਰਪਾ ਕਰਕੇ ਜਿਹੜੇ ਜਿੱਥੋਂ ਇਹ ਖਾਦ ਆਈ, ਪੱਕੇ 'ਚ ਆਂਹਦੇ ਨੇ ਅਸੀਂ ਪੈਸੇ ਦਿੱਤੇ ਨੇ, ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਤੇ ਆਹ ਜਿਹੜੀ ਖਾਦ ਏ, ਇਹਦੀ ਸਾਰੀ ਜਿੰਨੀਆਂ ਦੁਕਾਨਾਂ ਤੇ ਖਾਦ ਪਈ ਪੰਜਾਬ ਵਿੱਚ ਸੈਂਪਲਿੰਗ ਹੋਵੇ ਤੇ ਇਹ ਜਿਹੜੀ ਖਾਦ ਚੁਕਾਈ ਜਾਵੇ। ਇਹ ਕਿਸਾਨਾਂ ਨਾਲ ਬੜਾ ਵੱਡਾ ਧੋਖਾ ਹੈ। ਹੁਣ ਅੱਗੇ ਦੇਖਣੇ ਆ ਸਾਡੇ ਸੂਬੇ ਦਾ ਮੁੱਖ ਮੰਤਰੀ ਖੁੱਡੀਆਂ, ਸੌਰੀ, ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਇਸ ਤੇ ਐਕਸ਼ਨ ਲੈਂਦਾ ਹੈ ਜਾਂ ਅੱਖਾਂ ਮੂੰਦ ਕੇ ਚੁੱਪ ਕਰਕੇ ਬਹਿ ਜਾਏਗਾ। ਧੰਨਵਾਦ।
ਵੇਖੋ, ਉਹਦੇ ਚ ਅਸੀਂ ਪਹਿਲਾਂ ਸਾਨੂੰ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ, ਉਹ ਅਸੀਂ ਉਹਦੀ ਇਨਕੁਆਇਰੀ ਕੀਤੀ ਸੀ। ਉਹਦੀ ਪ੍ਰੀਲਿਮਿਨਰੀ ਇਨਕੁਆਇਰੀ ਕਰਕੇ ਤੇ ਇੱਕ ਰਣਜੀਤ ਸਿੰਘ ਨਾਂ ਦਾ ਜਿਹੜਾ ਡਿਪੂ ਹੋਲਡਰ ਹੈ, ਜਿਹਦੇ ਕੋਲ ਖਾਦ ਲਿਆਂਦੀ ਸੀਗੀ, ਉਹ ਅਸੀਂ ਉਹਦੇ ਤੇ FIR ਦਰਜ ਕੀਤੀ ਆ। ਉਹ ਬਿਲਿੰਗ ਨਹੀਂ ਸੀ ਕੀਤੀ ਉਹਨਾਂ ਦੀ ਨਾ, ਬਿਲਿੰਗ ਨਾ ਕਰਨਾ ਜਿਹੜਾ ਉਹਦਾ ਉਹ ਇੱਕ ਵਾਇਓਲੇਸ਼ਨ ਆਫ ਰੂਲ ਸੀਗੀ, ਉੱਤੇ FIR ਦਰਜ ਕੀਤੀ। ਹੁਣ ਵੇਖਾਂਗੇ ਉਹਨੂੰ, ਉਹ ਬੰਦੇ ਨੂੰ ਹੀ ਫੜ ਕੇ ਵੀ ਉਹ ਕਿੱਥੋਂ ਲੈ ਕੇ ਆਇਆ ਸੀਗਾ। ਇਸ ਤਰ੍ਹਾਂ ਸਾਰੀ ਕੜੀ ਦੀ ਕੜੀ ਜੁੜੇਗੀ ਸਾਡੀ। ਵੇਖੋ, ਇਹ ਕਹਿ ਰਹੇ ਆ ਵੀ ਉਹ ਅੰਡਰ ਸਪੈਸੀਫਿਕੇਸ਼ਨ ਸੀਗੀ, ਉਹ ਅਪ ਟੂ the mark ਨਹੀਂ ਸੀਗੀ ਜੀ।